ਕਿ ਧਰਤੀ ਦੇ ਉੱਪਰ ਦੇਖੋ ਕਿੰਨਾ ਕੁਝ ਹੈ, ਪਰ ਧਰਤੀ ਨੂੰ ਇਹਨਾਂ ਚੀਜ਼ਾਂ ਦਾ ਭਾਰ ਨਹੀਂ ਲੱਗਦਾ। ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ। ਕਹਿੰਦੇ ਅਸਮਾਨਾਂ ਨਾਲ ਖਹਿੰਦੇ ਹੋਏ ਉੱਚੇ ਪਹਾੜਾਂ ਦਾ ਧਰਤੀ ਨੂੰ ਭਾਰ ਨਹੀਂ ਲੱਗਦਾ। ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ, ਨਾ ਤਿਸ ਭਾਰੇ ਕੋਟ ਗੜ੍ਹ ਘਰ ਬਾਰ ਕਸੰਦੇ। ਵੇਖੋ ਕਿੱਡੇ ਕਿੱਡੇ ਵੱਡੇ ਕਿਲ੍ਹੇ ਬਣੇ ਆ, ਵੱਡੇ ਵੱਡੇ ਮਹਿਲ ਕੋਠੀਆਂ, ਇਹਨਾਂ ਦਾ ਭਾਰ ਨਹੀਂ ਲੱਗਦਾ ਧਰਤੀ ਨੂੰ। ਨਾ ਤਿਸ ਭਾਰੇ ਸਾਇਰਾਂ ਨਦ ਵਾਹ ਵਹੰਦੇ। ਕਹਿੰਦੇ ਸਮੁੰਦਰਾਂ ਦਾ ਭਾਰ ਨਹੀਂ ਲੱਗਦਾ ਧਰਤੀ ਨੂੰ। ਅਨੇਕਾਂ ਤਰ੍ਹਾਂ ਦੇ ਵਹਿਣ ਪਾਣੀ ਦੇ ਜਿਹੜੇ ਸਰੋਤ ਨੇ, ਉਹਨਾਂ ਦਾ ਭਾਰ ਨਹੀਂ ਲੱਗਦਾ। ਨਾ ਤਿਸ ਭਾਰਾਂ ਭਾਰੇ ਸਾਇਰਾਂ ਨਦ ਵਾਹ ਵਹੰਦੇ, ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ। ਕਹਿੰਦੇ ਵੇਖੋ ਕਿੰਨੇ ਦਰਖਤ ਨੇ, ਬਾਗ ਨੇ, ਫਲਾਂ ਦੇ ਨਾਲ ਲੱਦੇ ਹੋਏ, ਪਰ ਉਹਨਾਂ ਦਾ ਧਰਤੀ ਨੂੰ ਭਾਰ ਨਹੀਂ। ਨਾ ਤਿਸ ਭਾਰੇ ਜੀ ਜੰਤ ਅਣਗਿਣਤ ਫਿਰੰਦੇ। ਵੇਖੋ ਕਿੰਨੀ ਆਬਾਦੀ ਆ ਧਰਤੀ ਦੇ ਉੱਪਰ, ਕਿੰਨੇ ਜੀਵ ਜੰਤ ਨੇ ਅਣਗਿਣਤ, ਜਿਨ੍ਹਾਂ ਦੀ ਗਿਣਤੀ ਕੋਈ ਨਹੀਂ, ਪਰ ਉਹਨਾਂ ਦਾ ਭਾਰ ਧਰਤੀ ਨੂੰ ਨਹੀਂ ਲੱਗਦਾ। ਤੇ ਭਾਈ ਸਾਹਿਬ ਅਖੀਰ ਤੇ ਕਹਿੰਦੇ ਕਿ ਕਿਹਨਾਂ ਦਾ ਭਾਰ ਲੱਗਦਾ ਧਰਤੀ ਨੂੰ? ਕਹਿੰਦੇ ਭਾਰੇ ਭੋਇ ਅਕਿਰਤ ਘਣ ਮੰਦੀ ਹੂੰ ਮੰਦੇ। ਕਹਿੰਦੇ ਅਕਿਰਤ ਘਣਾਂ ਦਾ ਭਾਰ ਧਰਤੀ ਨੂੰ ਲੱਗਦਾ, ਜਿਹੜੇ ਮੰਦਿਆਂ ਤੋਂ ਵੀ ਮੰਦੇ। ਸਾਧ ਸੰਗਤ, ਅਕਿਰਤ ਘਣ ਮਨੁੱਖ ਜਿਹੜੇ ਜਿਹੜੇ ਕਿਸੇ ਦੇ ਕੀਤੇ ਹੋਏ ਪਰ ਉਪਕਾਰ ਨੂੰ ਭੁੱਲ ਜਾਣ, ਕਿ ਉਹਨਾਂ ਨੂੰ ਲੂਣ ਹਰਾਮੀ ਕਿਹਾ ਜਾਂਦਾ, ਕਿਸੇ ਦਾ ਲੂਣ ਖਾ ਕੇ, ਨਮਕ ਖਾ ਕੇ ਹਰਾਮ ਕਰ ਜਾਣ ਵਾਲਾ। ਤੇ ਸਾਧ ਸੰਗਤ, ਅੱਜ ਸਾਡੀ ਦਸ਼ਾ ਜਿਹੜੀ ਆ ਉਹ ਵੀ ਲੂਣ ਹਰਾਮੀਆਂ ਵਾਲੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦਸ ਜਾਮਿਆਂ ਦੇ ਵਿੱਚ ਸਾਡੇ ਉੱਤੇ ਅਣਗਿਣਤ ਪਰਉਪਕਾਰ ਕੀਤੇ, ਸਾਨੂੰ ਜਗਾਉਣ ਦੀ ਖਾਤਰ, ਸਾਡੇ ਅੰਦਰ ਅਣਖ ਗੈਰਤ ਦਾ ਜਜ਼ਬਾ ਭਰਨ ਵਾਸਤੇ, ਸਾਡੇ ਅੰਦਰ ਆਜ਼ਾਦੀ ਦੀ ਸਪਿਰਿਟ ਭਰਨ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਤਨ ਦੇ ਉੱਪਰ ਕਸ਼ਟ ਸਹਾਰੇ। ਕਦੀ ਬਾਬਰ ਦੀ ਕੈਦ ਵਿੱਚ ਚੱਕੀ ਪੀਸੀ, ਕਦੀ ਪੰਜਵੇਂ ਜਾਮੇ ਵਿੱਚ ਸਤਿਗੁਰੂ ਜੀ ਦੀ ਗਰਮ ਲੋਹ ਦੇ ਉੱਪਰ ਬੈਠ ਕੇ ਸੀਸ ਉੱਪਰ ਗਰਮ ਰੇਤਾ ਪਵਾ ਕੇ ਸਾਡੀ ਖਾਤਰ ਕਸ਼ਟ ਸਹਾਰਦੇ ਰਹੇ। ਕਦੀ ਸਤਿਗੁਰ ਸੱਚੇ ਪਾਤਸ਼ਾਹ ਚਾਂਦਨੀ ਚੌਂਕ ਦੇ ਵਿੱਚ ਆਪਣਾ ਸੀਸ ਕਟਾਉਂਦੇ ਰਹੇ ਤੇ ਕਦੀ ਦਸਵੇਂ ਜਾਮੇ ਦੇ ਵਿੱਚ ਆਪਣਾ ਸਾਰਾ ਸਰਬੰਸ ਜਿਹੜਾ ਉਹ ਦੇਸ਼ ਦੀ ਖਾਤਰ, ਧਰਮ ਦੀ ਖਾਤਰ ਕੁਰਬਾਨ ਕਰਕੇ ਸਾਡੇ ਅੰਦਰ ਅਣਖ ਗੈਰਤ ਤੇ ਆਜ਼ਾਦੀ ਦਾ ਜਜ਼ਬਾ ਭਰਨ ਦਾ ਯਤਨ ਕਰਦੇ ਰਹੇ। ਪਰ ਸਾਧ ਸੰਗਤ, ਅਸੀਂ ਐਸੇ ਅਕਿਰਤ ਘਣ, ਤੇ ਲੂਣ ਹਰਾਮੀ ਆ ਕਿ ਸਤਿਗੁਰ ਮਹਾਰਾਜ ਜੀ ਦੇ ਇਹਨਾਂ ਕੀਤੇ ਹੋਏ ਪਰ ਉਪਕਾਰਾਂ ਨੂੰ ਭੁੱਲ ਕੇ ਅਸੀਂ ਫੇਰ ਦੇਹਧਾਰੀਆਂ ਕਬਰਾਂ ਮੜ੍ਹੀਆਂ ਦੇ ਉੱਪਰ ਜਾ ਕੇ ਸਜਦੇ ਕਰਦੇ ਆ। ਉਹਨਾਂ ਪਖੰਡੀਆਂ ਦੇ ਜਾ ਕੇ ਅਸੀਂ ਪੈਰਾਂ 'ਚ ਬੈਠਦੇ ਆ, ਜਿਨ੍ਹਾਂ ਦਾ ਜੀਵਨ ਅਤ ਨੀਚ ਹੁੰਦਾ ਹੈ, ਜਿਨ੍ਹਾਂ ਦਾ ਜੀਵਨ ਵਿਭਚਾਰੀ ਹੈ, ਜਿਨ੍ਹਾਂ ਦੇ ਜੀਵਨ ਵਿੱਚ ਇੰਨੇ ਔਗਣ ਆ ਕਿ ਉਹਨਾਂ ਦੀ ਗਿਣਤੀ ਕੋਈ ਨਹੀਂ। ਉੱਥੇ ਜਾ ਕੇ ਆਪਾਂ ਉਹਨਾਂ ਨੂੰ ਜਾ ਕੇ ਜਦੋਂ ਮੰਨਦੇ ਆ ਤੇ ਉਸ ਸਤਿਗੁਰੂ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ, ਜਿਨ੍ਹਾਂ ਨੇ ਆਖਰ ਵਿੱਚ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਕਿਹਾ ਸੀ, ਮੇਰਾ ਰੂਪ ਗ੍ਰੰਥ ਜੀ ਜਾਣ, ਇਨ ਮੈਂ ਭੇਦ ਨਹੀਂ ਕਛ ਮਾਨ। ਮੇਰਾ ਰੂਪ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਣਨਾ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਐਸੇ ਮਹਾਬਲੀ ਯੋਧੇ ਪਰ ਉਪਕਾਰੀ ਗੁਰੂ ਦੇ ਪਰ ਉਪਕਾਰਾਂ ਨੂੰ ਭੁਲਾ ਕੇ ਸਾਡੀ ਹਾਲਤ ਵੀ ਉਹਨਾਂ ਨਿਮਕ ਹਰਾਮੀ, ਲੂਣ ਹਰਾਮੀ ਮਨੁੱਖਾਂ ਵਰਗੀ ਹੈ, ਜਿਹੜੇ ਕੀਤੇ ਹੋਏ ਪਰ ਉਪਕਾਰਾਂ ਨੂੰ ਭੁੱਲ ਜਾਂਦੇ। ਸੋ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਿਹੜੇ ਵਾਹਿਗੁਰੂ ਦੇ ਨਾਮ ਨੂੰ ਭੁਲਾ ਦਿੰਦੇ ਆ, ਜਿਹੜੇ ਹੋਰ ਹੋਰ ਧੰਦਿਆਂ ਦੇ ਵਿੱਚ ਗਲਤਾਨ ਹੋ ਜਾਂਦੇ, ਜਿਹੜੇ ਮਾਇਆ ਦੇ ਦਾਸ ਬਣ ਜਾਂਦੇ, ਉਹ ਵੀ ਲੂਣ ਹਰਾਮੀ ਆ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲੇਹੋ ਪ੍ਰਭ ਅੰਤਰ ਜਾਮੀ। ਹੇ ਦਿਲਾਂ ਦੀ ਜਾਣਨ ਵਾਲੇ ਵਾਹਿਗੁਰੂ, ਕਿਰਪਾ ਕਰਕੇ ਸਾਨੂੰ ਬਖਸ਼ ਲਓ, ਕਿਉਂਕਿ ਸਾਡੇ ਵਿੱਚ ਇੰਨੇ ਔਗਣ ਨੇ ਕਿ ਅਸੀਂ ਆਪਣੀ ਕਰਤੂਤ ਕਰਕੇ ਨਰਕਾਂ ਵਿੱਚ ਵੀ ਸਾਨੂੰ ਜਗ੍ਹਾ ਨਹੀਂ ਮਿਲ ਸਕਦੀ।